HSGMC ਚੋਣਾਂ ਦੇ ਵਿੱਚ ਕਿਸੇ ਨੂੰ ਵੀ ਨਹੀਂ ਮਿਲਿਆ ਬਹੁਮਤ। 22 ਵਾਰਡਾਂ ਦੇ ਵਿੱਚ ਜਿੱਤੇ ਆਜ਼ਾਦ ਉਮੀਦਵਾਰ। 11 ਸੀਟਾਂ ਦੇ ਨਾਲ ਝੀਂਡਾ ਧੜਾ ਰਿਹਾ ਸਭ ਤੋਂ ਵੱਡਾ। ਸਾਬਕਾ ਪ੍ਰਧਾਨ ਦਾਦੂਵਾਲ ਨੂੰ ਕਰਨਾ ਪਿਆ ਹਾਰ ਦਾ ਸਾਹਮਣਾ। ਅਕਾਲੀ ਦਲ ਦੀ ਭਰਤੀ ਮੁਹਿੰਮ ਦੀ ਅੱਜ ਹੋਵੇਗੀ ਸ਼ੁਰੂਆਤ। ਚੰਡੀਗੜ੍ਹ 'ਚ ਪਾਰਟੀ ਦੇ ਹੈੱਡ ਆਫਿਸ ਤੋਂ ਸ਼ੁਰੂ ਹੋਵੇਗੀ ਮੁਹਿੰਮ। ਲੱਖਾਂ ਦੀ ਗਿਣਤੀ ਦੇ ਵਿੱਚ ਪਵਾਏ ਗਏ ਫਾਰਮ। 20 ਫਰਵਰੀ ਤੱਕ ਜਾਰੀ ਰਹੇਗੀ ਕੈਂਪੇਨ। ਅੱਜ ਆਪਣੀ ਟਰਾਲੀ ਤੋਂ ਬਾਹਰ ਹੋਣਗੇ ਡੱਲੇਵਾਲ। ਸਟੇਜ ਦੇ ਨੇੜੇ ਹੀ ਓਪਨ ਟਰਾਲੀ ਦੇ ਵਿੱਚ ਰਹੇਗਾ ਡੇਰਾ। ਕਿਸਾਨ ਲੀਡਰ ਬੋਲੇ, ਧੁੱਪ ਤੇ ਖੁੱਲੀ ਹਵਾ ਕਰਕੇ ਲਿਆ ਫੈਸਲਾ। ਬਲਵੰਤ ਸਿੰਘ ਰਾਜੋਆਣਾ ਦੇ ਮਾਮਲੇ ਦੇ ਵਿੱਚ ਅੱਜ ਸੁਪਰੀਮ ਕੋਰਟ ਦੇ ਵਿੱਚ ਹੋਵੇਗੀ ਸੁਣਵਾਈ। ਰਹਿਮ ਦੀ ਪਟੀਸ਼ਨ ਤੇ ਜਲਦ ਫੈਸਲਾ ਲੈਣ ਦੀ ਹੈ ਮੰਗ। ਦਿੱਲੀ ਵਿਧਾਨ ਸਭਾ ਚੋਣਾਂ ਦੇ ਲਈ ਅੱਜ ਪ੍ਰਚਾਰ ਕਰਨਗੇ ਮੁੱਖ ਮੰਤਰੀ ਮਾਨ। ਮਾਡਲ ਟਾਊਨ, ਬਾਦਲੀ ਅਤੇ ਰੋਹਿਣੀ ਦੇ ਵਿੱਚ ਕਰਨਗੇ ਰੋਡ ਸ਼ੋਅ। ਪਾਰਟੀ ਉਮੀਦਵਾਰਾਂ ਦੇ ਲਈ ਜਤਾਉਣਗੇ ਸਮਰਥਨ। ਡੋਨਾਲਡ ਟਰੰਪ ਦੀ ਅੱਜ ਹੋਵੇਗੀ ਤਾਜਪੋਸ਼ੀ। ਅਮਰੀਕਾ ਦੇ 47ਵੇਂ ਰਾਸ਼ਟਰਪਤੀ ਦੇ ਤੌਰ ਤੇ ਲੈਣਗੇ ਹਲਫ। ਵਾਸ਼ਿੰਗਟਨ ਦੇ ਵਿੱਚ ਨਿੱਜੀ ਰਿਸੈਪਸ਼ਨ ਦੇ ਵਿੱਚ ਮੁਕੇਸ਼ ਅਤੇ ਨੀਤਾ ਅੰਬਾਨੀ ਨਾਲ ਵੀ ਕੀਤੀ ਮੁਲਾਕਾਤ। ਵਿਆਹ ਦੇ ਬੰਧਨ ਦੇ ਵਿੱਚ ਬੱਝੇ golden boy Neeraj Chopra. Social media ਤੇ ਪਤਨੀ ਹਿਮਾਨੀ ਦੇ ਨਾਲ ਸ਼ੇਅਰ ਕੀਤੀਆਂ ਤਸਵੀਰਾਂ। ਵਿਆਹ ਦੇ ਵਿੱਚ ਪਰਿਵਾਰ ਦੇ ਕਰੀਬੀ ਹੋਏ ਸ਼ਾਮਿਲ। ਰੋਪੜ ਦੇ ਪਿੰਡ ਬੜਵਾ ਦਾ ਹਰਮਿੰਦਰ ਸਿੰਘ ਬਣਿਆ ਕਰੋੜਪਤੀ। 10 ਕਰੋੜ ਰੁਪਏ ਦਾ ਨਿਕਲਿਆ ਲੋਹੜੀ ਬੰਪਰ। ਕਿਹਾ, ਸਭ ਤੋਂ ਪਹਿਲਾਂ ਉਤਾਰਾਂਗਾ ਕਰਜ਼ਾ। ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ news18 Punjab. ਮੈਂ ਪਰਮਿੰਦਰ ਸਿੰਘ ਤੇਜਾ। ਸਾਰੇ ਦਰਸ਼ਕਾਂ ਦਾ ਬੁਲੇਟਿਨ ਸਵਾਗਤ ਹੈ। ਸਭ ਤੋਂ ਪਹਿਲਾਂ ਗੱਲ ਕਰਾਂਗੇ ਹਰਿਆਣਾ ਦੀ ਪੰਥਕ ਸਿਆਸਤ ਦੀ। HSGMC ਚੋਣਾਂ ਦੇ ਵਿੱਚ ਕਿਸੇ ਵੀ ਧੜੇ ਨੂੰ ਬਹੁਮਤ ਹਾਸਲ ਨਹੀਂ ਹੋਇਆ। ਆਜ਼ਾਦ ਉਮੀਦਵਾਰਾਂ ਦਾ ਦਬਦਬਾ ਰਿਹਾ ਹੈ। ਨਤੀਜਿਆਂ ਦੀ ਗੱਲ ਕਰੀਏ ਤਾਂ 22 ਵਾਰਡਾਂ ਦੇ ਵਿੱਚ ਆਜ਼ਾਦ ਉਮੀਦਵਾਰ ਜਿੱਤਣ ਦੇ ਵਿੱਚ ਕਾਮਯਾਬ ਰਹੇ ਨੇ। 11 ਸੀਟਾਂ ਤੇ ਜਗਦੀਸ਼ ਸਿੰਘ ਝੀਂਡਾ ਧੜੇ ਦੀ ਜਿੱਤ ਹੋਈ ਹੈ। ਸਭ ਤੋਂ ਵੱਡਾ ਗਰੁੱਪ ਰਿਹਾ ਇਹਨਾਂ ਚੋਣ ਨਤੀਜਿਆਂ ਦੇ ਵਿੱਚ। ਵਾਰਡ ਨੰਬਰ 18 ਦੇ ਵਿੱਚ ਝੀਂਡਾ ਕਰੀਬ 2000 ਵੋਟਾਂ ਦੇ ਫਰਕ ਦੇ ਨਾਲ ਜਿੱਤੇ ਨੇ। ਬਲਦੇਵ ਸਿੰਘ ਕਿਆਮਪੁਰੀ ਵਾਲੇ ਹਰਿਆਣਾ ਸਿੱਖ ਪੰਥਕ ਦਲ ਦੇ 5 ਉਮੀਦਵਾਰ ਜਿੱਤੇ ਨੇ। ਬਲਦੇਵ ਸਿੰਘ ਕਿਆਮਪੁਰੀ 247 ਵੋਟਾਂ ਦੇ ਮਾਮੂਲੀ ਫਰਕ ਦੇ ਨਾਲ ਜਿੱਤਣ ਦੇ ਵਿੱਚ ਕਾਮਯਾਬ ਰਹੇ। ਕਾਲਾਂਵਾਲੀ ਸੀਟ ਤੋਂ ਬਲਜੀਤ ਸਿੰਘ ਦਾਦੂਵਾਲ ਨੂੰ ਹਾਰ ਦਾ ਸਾਹਮਣਾ ਕਰਨਾ ਪਿਆ। ਦਾਦੂਵਾਲ ਨੂੰ ਬਿੰਦਰ ਸਿੰਘ ਖਾਲਸਾ ਨੇ 1767 ਵੋਟਾਂ ਦੇ ਫਰਕ ਦੇ ਨਾਲ ਹਰਾ ਦਿੱਤਾ। 28 ਸਾਲ ਦੇ ਬਿੰਦਰ ਸਿੰਘ ਖਾਲਸਾ ਨੇ ਦਾਦੂਵਾਲ ਨੂੰ ਹਰਾਇਆ। ਸ਼ਾਹਬਾਦ ਦੇ ਵਾਰਡ 13 ਤੋਂ ਦੀਦਾਰ ਸਿੰਘ ਨਲਵੀ ਜਿੱਤੇ ਨੇ। ਦੀਦਾਰ ਸਿੰਘ ਨਲਵੀ 200 ਵੋਟਾਂ ਦੇ ਮਾਮੂਲੀ ਫਰਕ ਦੇ ਨਾਲ ਜਿੱਤੇ ਨੇ। ਕੁੱਲ 40 ਵਾਰਡਾਂ ਦੇ ਵਿੱਚ ਦਰਅਸਲ ਇਹ ਚੋਣ ਹੋਈ ਹੈ, ਜਦਕਿ 9 ਮੈਂਬਰ ਸਰਕਾਰ ਨਾਮਜ਼ਦ ਕਰੇਗੀ। 49 ਮੈਂਬਰਾਂ ਦੇ ਵਿੱਚੋਂ ਨਵੇਂ ਪ੍ਰਧਾਨ ਦੀ ਚੋਣ ਕੀਤੀ ਜਾਵੇਗੀ। HSGMC ਚੋਣਾਂ ਨੂੰ ਲੈ ਕੇ ਅਕਾਲੀ ਦਲ ਦੇ ਵੱਲੋਂ ਵੱਡਾ ਦਾਅਵਾ ਕੀਤਾ ਜਾ ਰਿਹਾ ਹੈ ਕਿ ਅਕਾਲੀ ਦਲ ਤੇ ਉਸ ਦੇ ਸਾਥੀਆਂ ਨੇ 18 ਸੀਟਾਂ ਜਿੱਤੀਆਂ ਨੇ। ਨਤੀਜੇ ਸਾਹਮਣੇ ਆ ਚੁੱਕੇ ਨੇ। ਹਾਲਾਂਕਿ ਬਹੁਮਤ ਕਿਸੇ ਵੀ ਧਿਰ ਨੂੰ ਹਾਸਲ ਨਹੀਂ ਹੋਇਆ। ਜੇਕਰ ਸਭ ਤੋਂ ਵੱਡੇ ਜਿੱਤ ਦੀ ਗੱਲ ਕਰੀਏ ਤਾਂ ਆਜ਼ਾਦ ਉਮੀਦਵਾਰਾਂ ਦਾ ਜੋ ਕਿ ਦਬਦਬਾ ਕਾਇਮ ਰਿਹਾ, ਦਬਦਬਾ ਜਿਹੜਾ ਕਿ ਸਾਫ਼ ਤੌਰ ਤੇ ਨਤੀਜਿਆਂ ਦੇ ਵਿੱਚ ਵੇਖਿਆ ਗਿਆ। 22 ਵਾਰਡਾਂ ਦੇ ਵਿੱਚ ਆਜ਼ਾਦ ਉਮੀਦਵਾਰ ਜਿੱਤਣ ਦੇ ਵਿੱਚ ਕਾਮਯਾਬ ਰਹੇ ਨੇ। ਬਲਜੀਤ ਸਿੰਘ ਦਾਦੂਵਾਲ 1771 ਵੋਟਾਂ ਦੇ ਨਾਲ, ਜਿਨ੍ਹਾਂ ਨੂੰ ਕਿ ਹਾਰ ਦਾ ਸਾਹਮਣਾ ਕਰਨਾ ਪਿਆ। ਬਲਜੀਤ ਸਿੰਘ ਦਾਦੂਵਾਲ ਹਰਿਆਣਾ ਗੁਰਦੁਆਰਾ ਮੈਨੇਜਮੈਂਟ ਕਮੇਟੀ ਦੇ ਸਾਬਕਾ ਪ੍ਰਧਾਨ ਨੇ। ਹਾਲਾਂਕਿ ਖੂਬ ਉਹਨਾਂ ਦੇ ਵੱਲੋਂ ਜ਼ੋਰ ਅਜਮਾਇਸ਼ ਕੀਤੀ ਗਈ, ਪਰ ਬਲਜੀਤ ਸਿੰਘ ਦਾਦੂਵਾਲ ਜੋ ਸਾਡੇ ਨਾਲ ਜੁੜੇ News18 Punjab ਤੇ, ਉਹਨਾਂ ਨੇ ਕਿਹਾ ਕਿ ਬਹੁਤ ਸਾਰੀਆਂ ਗੈਰ ਸਿੱਖਾਂ ਦੀਆਂ ਵੋਟਾਂ ਬਣਾਈਆਂ ਗਈਆਂ, ਜਿਹੜੇ ਡਿਜ਼ਰਵ ਕਰਦੇ ਸਨ, ਜਿਹੜੇ ਕਿ ਉਹਨਾਂ ਦੀਆਂ ਵੋਟਾਂ ਘੱਟ ਬਣਾਈਆਂ, ਇਸ ਕਰਕੇ ਉਹਨਾਂ ਨੂੰ ਇਸ ਤਰੀਕੇ ਦੇ ਨਾਲ ਹਾਰ ਦਾ ਸਾਹਮਣਾ ਕਰਨਾ ਪਿਆ, ਜਿਸ ਦੇ ਪਿੱਛੇ ਉਹਨਾਂ ਦੇ ਵੱਲੋਂ ਵਜ੍ਹਾ ਦੱਸੀ ਜਾ ਰਹੀ ਹੈ। ਤਾਂ ਅਲੱਗ-ਅਲੱਗ ਤੁਹਾਨੂੰ ਇਹ ਨਤੀਜਿਆਂ ਤੋਂ ਅਸੀਂ ਵਾਕਿਫ ਕਰਵਾ ਰਹੇ ਹਾਂ। ਪੂਰੇ ਚੋਣ ਨਤੀਜਿਆਂ ਦੀ ਗੱਲ ਕਰੀਏ ਤਾਂ ਆਜ਼ਾਦ ਉਮੀਦਵਾਰਾਂ ਦਾ ਕੁੱਲ ਮਿਲਾ ਕੇ ਦਬਦਬਾ ਰਿਹਾ ਹੈ। 22 ਵਾਰਡਾਂ ਦੇ ਵਿੱਚ ਆਜ਼ਾਦ ਉਮੀਦਵਾਰ ਜਿੱਤਣ ਦੇ ਵਿੱਚ ਕਾਮਯਾਬ ਰਹੇ। 11 ਸੀਟਾਂ ਤੇ ਜਗਦੀਸ਼ ਸਿੰਘ ਝਿੰਡਾ ਧੜੇ ਦੀ ਜਿੱਤ ਹੋਈ ਹੈ। ਜੇਕਰ ਵੱਖ-ਵੱਖ ਧਿਰਾਂ ਦੀ, ਪੰਥਕ ਧਿਰਾਂ ਦੀ ਗੱਲ ਕਰੀਏ ਤਾਂ ਉਸ ਦੇ ਵਿੱਚ ਜਗਦੀਸ਼ ਸਿੰਘ ਝਿੰਡਾ ਦਾ ਗਰੁੱਪ ਜਿਹੜਾ ਕਿ ਸਭ ਤੋਂ ਵੱਡਾ ਗਰੁੱਪ ਸਾਬਿਤ ਹੋਇਆ। ਹਾਲਾਂਕਿ ਬਹੁਮਤ ਉਹਨਾਂ ਨੂੰ ਵੀ ਹਾਸਲ ਨਹੀਂ ਹੋਇਆ। ਵਾਰਡ ਨੰਬਰ 18 ਦੇ ਵਿੱਚ ਝਿੰਡਾ ਕਰੀਬ 2000 ਵੋਟਾਂ ਦੇ ਫਰਕ ਦੇ ਨਾਲ ਜਿੱਤਣ ਦੇ ਵਿੱਚ ਕਾਮਯਾਬ ਰਹੇ ਨੇ। ਖੈਰ, ਵੇਖਣਾ ਹੋਵੇਗਾ ਕਿ ਕਿਸ ਧਿਰ ਦੇ ਸਮਰਥਨ ਦੇ ਨਾਲ ਆਖਰਕਾਰ ਪ੍ਰਧਾਨ ਬਣਦਾ ਹੈ।
ਜੀ।
ਕਿ ਜਿਹੜੀਆਂ ਗੈਰ ਸਿੱਖ ਵੋਟਾਂ, ਪਤਿਤ ਵੋਟਾਂ ਬਹੁਤ ਜ਼ਿਆਦਾ ਵੱਡੀ ਗਿਣਤੀ ਦੇ ਵਿੱਚ ਬਣੀਆਂ, ਤੇ ਜਿਹੜੀਆਂ ਵੋਟਾਂ ਬਣਨੀਆਂ ਚਾਹੀਦੀਆਂ ਸੀ, ਜਿਵੇਂ ਮੇਰੇ ਸਰਸੇ 'ਚ ਮੈਂ 4000 ਫਾਰਮ ਜਿਹੜਾ ਅਸੀਂ ਹਰਿਆਣਾ ਸੇ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਬਕਾਇਦਾ ਦਫ਼ਤਰ ਦੇ ਵੱਲੋਂ ਅਸੀਂ HS Bhalla ਸਾਹਿਬ ਦੇ ਕਹਿਣ ਤੇ ਉਹਨਾਂ ਨੇ ਕਿਹਾ ਸੀ ਕਿ ਤੁਸੀਂ ਵੀ ਵੋਟਾਂ ਬਣਾਉਣ ਲਈ ਲੋਕਾਂ ਨੂੰ ਜਾਗਰੂਕ ਕਰੋ, ਤਾਂ ਅਸੀਂ ਵੋਟਾਂ ਲਈ ਦਫ਼ਤਰ ਦੇ ਵੱਲੋਂ ਧਰਮ ਪ੍ਰਚਾਰ ਦੇ ਕੈਂਪ ਲਵਾਏ, ਫਾਰਮ ਭਰੇ ਗਏ।
ਹੂੰ ਕਿਹਨੇ ਬਣਾਈਆਂ ਉਹ? ਹੂੰ ਹੂੰ ਹੂੰ
ਜਦੋਂ ਫਾਰਮ ਦਿੱਤੇ ਗਏ ਤਾਂ ਉਹ ਵੋਟਾਂ ਨੂੰ ਜਿਹੜਾ ਸੀਗਾ ਉਹ ਫਿਰ ਇਹਨਾਂ ਨੇ ਆਰਡਰ ਜਾਰੀ ਕਰ ਦਿੱਤਾ ਕਿ ਜਿਹਦੀ ਵੋਟ ਹੈ ਉਹ ਖੁਦ ਬਣਾਉਣ ਵਾਸਤੇ ਆਵੇ ਭੱਲਾ ਸਾਹਿਬ ਨੇ।
ਹੂੰ
ਤਾਂ ਹੁਣ ਕੱਲਾ ਬੰਦਾ ਵੋਟ ਪਾਉਣ ਮਸੀਂ ਜਾਂਦਾ, ਵੋਟ ਬਣਾਉਣ ਡਿਸਟ੍ਰਿਕਟ ਹੈੱਡ ਤੇ, ਮਤਲਬ ਜਿਹੜਾ ਜ਼ਿਲ੍ਹਾ ਹੈੱਡਕੁਆਟਰ ਤੇ ਕਿੱਥੇ ਜਾਂਦਾ। ਸੋ 4000 ਫਾਰਮ ਜਿਹੜਾ ਹੈ ਸਾਡਾ ਜਿਹੜਾ ਸੀ ਇੱਥੇ ਸਿਰਸਾ ਦੇ ਵਿੱਚ ਪਿਆ ਰਹਿ ਗਿਆ।
ਹੂੰ ਹੂੰ
ਜਿਹੜੀ ਵੋਟ ਜੈਨੂਅਨ ਵੋਟ ਜਿਹੜੀ ਸੀ ਉਹ ਬਣੀ ਨਹੀਂ, ਤੇ ਜਿਹੜੀ ਜੈਨੂਅਨ ਨਹੀਂ ਸੀਗੀ ਉਹ ਵੋਟਾਂ ਬਣੀਆਂ।
ਹੂੰ
ਮੈਂ ਤੁਹਾਨੂੰ ਵੀਡੀਓ ਵੀ ਭੇਜ ਦਿੰਦਾ, ਅੱਜ ਮੈਂ ਗਿਆ ਸੀਗਾ, ਮੈਂ ਉਦੋਂ ਵੀ ਮੌਕੇ ਤੇ ਬੋਲਿਆ ਔਰ ਉਹ ਮੇਰੇ ਵੀਡੀਓ ਕਲਿੱਪ ਜਿਹੜੇ ਆ ਵੱਖ-ਵੱਖ ਚੈਨਲਾਂ ਦੇ ਉੱਤੇ ਜਾਰੀ ਵੀ ਹੋਏ ਆ।
ਜੀ, ਠੀਕ ਹੈ
ਕਿ ਉਸ ਵੇਲੇ ਦੀਆਂ ਤੁਹਾਨੂੰ ਦੱਸਦਾ ਕਿ 50 ਜੇਕਰ ਲੋਕ ਖੜੇ ਆ ਲਾਈਨ ਵਿੱਚ, ਮਰਦ, ਔਰਤਾਂ ਦਾ ਤਾਂ ਚਲੋ ਪਤਾ ਨਹੀਂ ਲੱਗਦਾ, ਸਾਬਤ ਸੂਰਤ ਹੁੰਦੀਆਂ ਸਭ, ਤਾਂ ਜਿਹੜੇ ਮਰਦ ਖੜੇ ਆ ਉਹਨਾਂ ਦੇ ਵਿੱਚ 50 ਦੇ ਵਿੱਚ 25 ਪਤਤ ਆ।
ਜੀ ਜੀ। ਹੂੰ
ਕਈ ਤਾਂ ਇਸ ਤਰ੍ਹਾਂ ਸੀ ਜਿਨ੍ਹਾਂ ਦੇ ਸਿਰਾਂ ਤੇ ਪਰਨੇ ਵੀ ਨਹੀਂ ਸੀ ਬੰਨੇ ਹੋਏ, ਜਿਹੜੇ ਦਸਤਾਰ ਬੰਨਣੀ ਤਾਂ ਦੂਰ ਆ, ਪਰਨਾ ਵੀ ਨਹੀਂ ਸੀ ਬੰਨਿਆ।
ਹੂੰ ਨਹੀਂ ਤੇ ਤੁਸੀਂ ਬਤੌਰ ਉਮੀਦਵਾਰ ਉਹਨਾਂ ਨੂੰ ਰੋਕ ਨਹੀਂ ਸਕਦੇ ਸੀ ਉੱਥੇ ਵੋਟ ਪਾਉਣ ਤੋਂ ਇਸ ਤਰ੍ਹਾਂ?
ਨਹੀਂ, ਮੈਂ ਉੱਥੇ ਬਕਾਇਦਾ ਇਹ ਗੱਲ ਮੀਡੀਆ ਦੇ ਵਿੱਚ ਕਹੀ ਆ। ਮੈਂ ਕਿਹਾ ਵੀ ਦੇਖੋ ਹੁਣ ਲੜਾਈ ਝਗੜਾ ਸੀ, ਆਫੀਸਰਾਂ ਨੂੰ ਕਿਹਾ, ਆਫੀਸਰ ਕਹਿੰਦੇ ਜਿਹੜੀ ਵੋਟ ਬਣ ਚੁੱਕੀ ਆ ਉਹ ਤਾਂ ਪੋਲ ਹੋਏਗੀ।
ਅੱਛਾ
ਇਸੇ ਗੱਲ ਤੇ ਹੀ ਹਾਈ ਕੋਰਟ ਦੇ ਵਿੱਚ ਫਰੀਦਾਬਾਦ ਤੋਂ ਕਿਸੇ ਨੇ ਰਿਟ ਕੀਤੀ ਸੀ, ਮੇਰੇ ਇੱਥੋਂ ਕਾਲਾਂਵਾਲੀ ਤੋਂ ਰਿਟ ਕੀਤੀ ਸੀਗੀ ਹਾਈ ਕੋਰਟ 'ਚ।
ਜੀ।
ਕੱਲ੍ਹ ਨੂੰ ਫੈਸਲਾ ਵੀ ਸ਼ਾਇਦ ਸੁਣਵਾਈ ਦੇ ਅਧੀਨ ਵੀ ਕੱਲ੍ਹ ਵੀ ਲੱਗਿਆ ਹੋਇਆ ਫੈਸਲਾ 20 ਤਰੀਕ ਨੂੰ ਇਸ ਗੱਲ ਦਾ।
ਹੂੰ
ਜਿਹੜੀ ਵੋਟਾਂ ਦੀ ਸਕਰੀਨਿੰਗ ਆ ਉਹ ਜ਼ਰੂਰ ਹੋਣੀ ਚਾਹੀਦੀ ਆ। ਇਹ ਜਿਹੜੀ ਕਮੀ ਜ਼ਰੂਰ ਰਹੀ, ਪਰ ਮੈਂ ਸਮਝਦਾ ਚਲੋ ਇਸ ਗੱਲ ਨੂੰ ਪਾਸੇ ਵੀ ਛੱਡ ਦਿਓ।
ਜੀ
ਸੰਗਤਾਂ ਨੂੰ ਹੱਕ ਪ੍ਰਾਪਤ ਹੋਇਆ, ਸੰਗਤਾਂ ਨੇ ਆਪਣਾ ਜਿਹੜਾ ਹੈ ਫੈਸਲਾ ਜਿਹੜਾ ਹੈ, ਸੰਗਤਾਂ ਨੇ ਆਪਣਾ ਫੈਸਲਾ ਦਿੱਤਾ ਵਾ, ਵੋਟਾਂ ਪਈਆਂ ਨੇ, ਚਲੋ ਭਾਵੇਂ ਕੋਈ ਪਤਿਤ ਵੋਟਾਂ ਵੀ ਪਈਆਂ ਨੇ, ਪਰ ਇਹਨਾਂ ਨੂੰ ਹੱਕ ਪ੍ਰਾਪਤ ਹੋਇਆ।
ਜੀ ਠੀਕ ਹੈ। ਸਾਹਿਬ, ਕਿਵੇਂ ਦੇਖਦੇ ਹੋ, ਕਿੰਨੇ ਕੁ ਕੈਂਡੀਡੇਟ ਤੁਹਾਡੇ ਜਿੱਤੇ ਨੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਜੀ ਹਾਲੀ ਸੰਗਤ ਕਾਫੀ ਸੀ ਮੇਰੇ ਕੋਲ, ਸਾਰੇ ਹਰਿਆਣੇ ਦੀ ਰਿਪੋਰਟ ਮੈਂ ਹਾਲੀ ਉਹ ਫਿਜ਼ੀਕਲੀ ਤਿਆਰ ਨਹੀਂ ਕਰ ਸਕਿਆ।
ਜੀ।
ਉਹ ਤਿਆਰ ਕਰਨ ਤੋਂ ਬਾਅਦ ਹੀ ਮੈਂ ਇਹ ਡਿਕਲੇਅਰ ਕਰ ਪਾਵਾਂਗਾ।
ਪਰ ਝੀਂਡਾ ਸਾਹਿਬ, ਸਪਸ਼ਟ ਬਹੁਮਤ ਤਾਂ ਨਹੀਂ ਕਿਸੇ ਨੂੰ ਮਿਲਿਆ,
ਨਹੀਂ, ਸਪਸ਼ਟ ਬਹੁਮਤ ਨਹੀਂ ਮਿਲਿਆ ਜੀ ਕਿਸੇ ਨੂੰ।
ਤੇ ਹੁਣ ਕੀ ਫਿਰ ਕਵਾਇਦ ਰਹੇਗੀ ਅੱਗੇ ਪ੍ਰਧਾਨ ਚੁਣਨ ਦੀ? ਕਿੰਨੇ ਕਿੰਨੇ ਕੁ ਧੜੇ ਨੇ ਇਸ ਵੇਲੇ ਜਿਨ੍ਹਾਂ ਦੇ ਬੰਦੇ ਜਿੱਤੇ ਨੇ?
ਇਸ ਤਰ੍ਹਾਂ ਜੀ ਮੇਰੇ ਹਿਸਾਬ ਨਾਲ ਤੇ 5 6 6 ਧੜੇ ਹੋ ਗਏ ਨੇ ਜਿਨ੍ਹਾਂ ਦੇ ਬੰਦੇ ਜਿੱਤੇ ਨੇ।
ਹੂੰ ਹੂੰ
ਕਿਸੇ ਦੇ ਇੱਕ ਜਿੱਤਿਆ, ਕਿਸੇ ਦੇ ਦੋ ਜਿੱਤੇ, ਕਿਸੇ ਦੇ ਚਾਰ, ਤੇ ਅਕਾਲੀ ਦਲ ਬਾਦਲ ਦੇ ਮੇਰਾ ਖਿਆਲ ਜ਼ਿਆਦਾ ਬੰਦੇ ਜਿੱਤ ਗਏ।
ਤੇ ਇਹ ਐਨੇ ਧੜਿਆਂ 'ਚ ਅਲੱਗ-ਅਲੱਗ ਕਿਉਂ ਜਿੱਤੇ ਨੇ ਝੀਂਡਾ ਸਾਹਿਬ? ਮਤਲਬ ਕੋਈ ਦੋ ਗਰੁੱਪ ਨਹੀਂ ਲੜ ਸਕਦੇ ਸੀ ਆਪਸ ਦੇ ਵਿੱਚ ਜਾਂ ਸਹਿਮਤੀ ਨਹੀਂ ਬਣੀ?
ਨਹੀਂ, ਸਹਿਮਤੀ ਕਿਸੇ ਮੰਨੀ ਨਹੀਂ ਸੀ ਤੇ ਸਾਰਿਆਂ ਦੀ ਮਤਲਬ ਉਮੀਦਾਂ ਹੀ ਜ਼ਿਆਦੀਆਂ ਹਨ। ਜਿਵੇਂ ਹੁਣ ਅਕਾਲੀ ਦਲ ਬਾਦਲ ਵਾਲੇ ਮੈਨੂੰ ਕਹਿਣ ਲੱਗੇ ਤੂੰ ਦਹਾਂ ਤੇ ਲੜਦਾ ਤੇ ਆਪਣੇ ਬੰਦੇ ਉਹਨਾਂ ਦੇ 10 ਵੀ ਨਹੀਂ ਜਿੱਤੇ, 6-7 ਜਿੱਤੇ ਨੇ ਸਾਰੇ ਹਰਿਆਣੇ 'ਚ।
ਹੂੰ ਹੂੰ
ਤੇ ਮੈਨੂੰ ਦੱਸ ਦਿੰਦੇ ਹਨ। ਨਲਵੀ ਮੇਥੋਂ 25 ਮੰਗਦਾ ਸੀ ਕਿ 15 ਤੂੰ ਲਾ ਲੈ, 25 ਮੈਨੂੰ ਦੇ ਦੇ।
ਹੂੰ
ਇਹਨਾਂ ਦੀ ਹਉਮੈ ਹੀ ਉਹਨਾਂ ਨੂੰ ਲੈ ਕੇ ਡੁੱਬ ਗਈ ਆਪੇ ਆਪ। ਹੁਣ 3-4 ਨਲਵੀ ਦੇ ਜਿੱਤ ਗਏ ਨੇ, 6-7 ਬਾਦਲ ਕਿਆਂ ਦੇ ਜਿੱਤ ਗਏ ਨੇ ਸਾਰੇ ਨੇ, 3-4 ਦਾਦੂ ਦੇ ਜਿੱਤ ਗਏ ਨੇ।
ਤੇ ਮੈਂ ਅਕਾਲੀ ਦਲ ਤਾਂ ਇੱਥੇ ਦਾਅਵਾ ਕਰ ਰਿਹਾ ਵੀ ਸਾਡੇ 18 ਜਿੱਤੇ ਨੇ, ਜਿਨ੍ਹਾਂ ਦੀ ਅਸੀਂ ਸਪੋਰਟ ਵੀ ਕੀਤੀ ਸੀ, ਉਹ ਵੀ ਨੇ ਵਿੱਚ।
ਨਹੀਂ, ਉਹ ਭਾਵੇਂ ਆਖ ਦੇਣ ਅਸੀਂ 40 ਜਿੱਤ ਗਏ, ਉਹਨਾਂ ਦੇ ਕਹਿਣ ਦਾ ਕੀ, ਉਹ ਤੇ ਕਹੀ ਜਾਣ ਸਾਡੇ 18 ਜਿੱਤੇ ਨੇ।
ਤੁਹਾਡੇ ਮੁਤਾਬਕ ਉਹਨਾਂ ਦੇ 6-7 ਜਿੱਤੇ ਨੇ।
ਫਿਰ ਮੇਰੇ ਜੇ ਉਹਨਾਂ ਦੇ 18 ਜਿੱਤੇ ਤੇ ਮੇਰੇ ਉਹ ਕਿੰਨੇ ਜਿਤਾਉਂਦੇ ਨੇ?
ਹੂੰ
ਗੱਲ ਤਾਂ ਵੇਖਣ ਵਾਲੀ ਹੈ ਨਾ।
ਹੂੰ
ਮੈਂ ਤੇ ਆਪਣੇ 25 ਪਲੱਸ ਸਮਝ ਰਿਹਾ ਵੀ ਮੇਰੇ 25 ਪਲੱਸ ਜਿੱਤੇ ਨੇ, ਜਿਨ੍ਹਾਂ ਨੂੰ ਮੇਰਾ ਆਜ਼ਾਦਾਂ ਤੋਂ ਦੂਜੇ ਰਲ ਮਿਲ ਕੇ ਸਮਰਥਨ ਸੀ।
ਹੂੰ ਹੂੰ
ਉਹ ਕਲੀਅਰ ਕਰਨ, ਮੈਂ ਤੇ ਹੁਣ ਫਿਜ਼ੀਕਲ ਰਿਪੋਰਟ ਤਿਆਰ ਕਰਾਂਗਾ, ਫਿਰ ਪਤਾ ਲੱਗੇਗਾ।
ਠੀਕ ਹੈ।
ਰੁਖ ਕਰਾਂਗੇ ਅਗਲੀ ਖਬਰ ਦਾ। ਅਕਾਲੀ ਦਲ ਭਰਤੀ ਮੁਹਿੰਮ ਦਾ ਆਗਾਜ਼ ਅੱਜ ਤੋਂ ਸ਼ੁਰੂ ਹੋਣ ਜਾ ਰਿਹਾ। ਚੰਡੀਗੜ੍ਹ ਦੇ ਵਿੱਚ ਪਾਰਟੀ ਹੈੱਡਕੁਆਰਟਰ ਤੋਂ ਸ਼ੁਰੂਆਤ ਹੋਵੇਗੀ। 20 ਫਰਵਰੀ ਤੱਕ ਭਰਤੀ ਮੁਹਿੰਮ ਚਲਾਈ ਜਾਵੇਗੀ। 25 ਲੱਖ ਨਵੀਂ ਭਰਤੀ ਦਾ ਦਰਅਸਲ ਅਕਾਲੀ ਦਲ ਦੇ ਵੱਲੋਂ ਟੀਚਾ ਮਿੱਥਿਆ ਗਿਆ। ਲੱਖਾਂ ਦੀ ਗਿਣਤੀ ਦੇ ਵਿੱਚ ਫਾਰਮ ਛਪਵਾਏ ਗਏ ਨੇ। ਸ਼੍ਰੋਮਣੀ ਅਕਾਲੀ ਦਲ ਦੇ ਪਾਰਲੀਮੈਂਟਰੀ ਬੋਰਡ ਦੀ ਵੀ ਅੱਜ ਮੀਟਿੰਗ ਹੋਣੀ ਹੈ। ਚੰਡੀਗੜ੍ਹ 'ਚ ਪਾਰਟੀ ਹੈੱਡਕੁਆਟਰ ਦੇ ਵਿੱਚ ਬਲਵਿੰਦਰ ਭੁੰਦੜ ਦੀ ਅਗਵਾਈ ਦੇ ਵਿੱਚ ਇਹ ਬੈਠਕ ਹੋਵੇਗੀ। ਅਕਾਲ ਤਖਤ ਸਾਹਿਬ ਤੋਂ ਸ਼੍ਰੋਮਣੀ ਅਕਾਲੀ ਦਲ ਵਿੱਚ ਭਰਤੀ ਸੰਬੰਧੀ ਐਲਾਨੀ ਗਈ 7 ਮੈਂਬਰੀ ਕਮੇਟੀ ਨੂੰ ਇੱਕ ਪਾਸੇ ਰੱਖ ਕੇ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਪਾਰਟੀ ਦੀ ਮੈਂਬਰਸ਼ਿਪ ਮੁਹਿੰਮ ਸ਼ੁਰੂ ਕੀਤੀ ਜਾ ਰਹੀ ਹੈ। ਬਾਗੀ ਧੜੇ ਨੇ ਇਸ ਨੂੰ ਲੈ ਕੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਦੇ ਨਾਲ ਮੁਲਾਕਾਤ ਵੀ ਕੀਤੀ ਸੀ ਤੇ ਨਾਲ ਹੀ ਐਸਜੀਪੀਸੀ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਨੂੰ ਚਿੱਠੀ ਲਿਖ ਕੇ 7 ਮੈਂਬਰੀ ਕਮੇਟੀ ਦੀ ਮੀਟਿੰਗ ਸੱਦਣ ਦੇ ਲਈ ਅਪੀਲ ਕੀਤੀ ਗਈ ਸੀ। ਪਰ ਇਸ ਦੇ ਵਿਚਾਲੇ ਅਕਾਲੀ ਦਲ ਭਰਤੀ ਮੁਹਿੰਮ ਦੀ ਅੱਜ ਤੋਂ ਸ਼ੁਰੂਆਤ ਹੋਣ ਜਾ ਰਹੀ ਹੈ। ਚੰਡੀਗੜ੍ਹ ਦੇ ਵਿੱਚ ਪਾਰਟੀ ਹੈੱਡਕੁਆਟਰ ਤੋਂ ਇਸ ਦਾ ਆਗਾਜ਼ ਹੋਵੇਗਾ ਤੇ 20 ਫਰਵਰੀ ਤੱਕ ਦਰਅਸਲ ਇਹ ਨਵੀਂ ਭਰਤੀ ਮੁਹਿੰਮ ਦਾ ਜਿਹੜਾ ਸਿਲਸਿਲਾ ਉਹ ਜਾਰੀ ਰਹੇਗਾ। 25 ਲੱਖ ਨਵੀਂ ਭਰਤੀ ਦਾ ਜੋ ਕਿ ਅਕਾਲੀ ਦਲ ਦੇ ਵੱਲੋਂ ਟੀਚਾ ਮਿੱਥਿਆ ਗਿਆ। ਤਾਂ ਅਕਾਲੀ ਦਲ ਭਰਤੀ ਮੁਹਿੰਮ ਦਾ ਆਗਾਜ਼ ਅੱਜ ਤੋਂ ਹੋਣ ਜਾ ਰਿਹਾ। ਚੰਡੀਗੜ੍ਹ ਦੇ ਵਿੱਚ ਪਾਰਟੀ ਹੈੱਡਕੁਆਟਰ ਤੋਂ ਸ਼ੁਰੂਆਤ ਹੋਵੇਗੀ। 20 ਫਰਵਰੀ ਤੱਕ ਭਰਤੀ ਮੁਹਿੰਮ ਚਲਾਈ ਜਾਵੇਗੀ। ਹਾਲਾਂਕਿ 7 ਮੈਂਬਰੀ ਕਮੇਟੀ ਦਾ ਜਿਹੜਾ ਕਿ ਸ੍ਰੀ ਅਕਾਲ ਤਖਤ ਸਾਹਿਬ ਦੇ ਵੱਲੋਂ ਗਠਨ ਕੀਤਾ ਗਿਆ 2 ਦਸੰਬਰ ਨੂੰ, ਜਦੋਂ ਪੂਰਾ ਫੈਸਲਾ ਸੁਣਾਇਆ ਗਿਆ। ਪਿਛਲੇ ਦਿਨੀ ਜਦੋਂ ਇਹ ਪੂਰੀ ਭਰਤੀ ਮੁਹਿੰਮ ਦਾ ਐਲਾਨ ਕਰ ਦਿੱਤਾ ਜਾਂਦਾ ਅਕਾਲੀ ਦਲ ਦੇ ਵੱਲੋਂ, ਤੇ ਉਸ ਦੇ ਬਾਅਦ ਵੀ ਸ੍ਰੀ ਅਕਾਲ ਤਖਤ ਸਾਹਿਬ ਜਥੇਦਾਰ ਗਿਆਨੀ ਰਘਬੀਰ ਸਿੰਘ ਦੇ ਵੱਲੋਂ ਇਹ ਸਪਸ਼ਟ ਕੀਤਾ ਜਾਂਦਾ ਹੈ ਕਿ 7 ਮੈਂਬਰੀ ਕਮੇਟੀ ਸਟੈਂਡ ਕਰਦੀ ਹੈ, ਉਹ ਰੱਦ ਨਹੀਂ ਕੀਤੀ ਗਈ। ਪਰ ਹਾਲਾਂਕਿ ਉਹ 7 ਮੈਂਬਰੀ ਕਮੇਟੀ ਨੂੰ ਲੈ ਕੇ ਕੋਈ ਵੀ ਕੰਮ ਅੱਗੇ ਨਹੀਂ ਵਧ ਸਕਿਆ, ਕਿਸੇ ਤਰੀਕੇ ਦੇ ਅਜੇ ਤੱਕ ਕੋਈ ਵੀ ਮੀਟਿੰਗ ਨਹੀਂ ਹੋਈ। ਇਸੇ ਖਬਰ ਤੇ ਹੋਰ ਜ਼ਿਆਦਾ ਜਾਣਕਾਰੀ ਲਈ ਸਾਡੇ ਸਹਿਯੋਗੀ ਪੰਕਜ ਕਪਾਈ ਜੁੜੇ ਹੋਏ ਨੇ। ਪੰਕਜ, ਅਕਾਲੀ ਦਲ ਭਰਤੀ ਮੁਹਿੰਮ ਦੀ ਅੱਜ ਤੋਂ ਸ਼ੁਰੂਆਤ ਹੋਣ ਜਾ ਰਹੀ ਹੈ। ਇਹ ਸ਼ੁਰੂਆਤ ਇਸ ਦੇ ਵਿਚਾਲੇ ਹੋਣ ਜਾ ਰਹੀ ਹੈ ਜਦੋਂ ਕਿ ਸ੍ਰੀ ਅਕਾਲ ਤਖਤ ਸਾਹਿਬ ਜਥੇਦਾਰ ਇਹ ਸਾਫ਼ ਕਰ ਚੁੱਕੇ ਨੇ ਕਿ 7 ਮੈਂਬਰੀ ਕਮੇਟੀ ਸਟੈਂਡ ਕਰਦੀ ਹੈ, ਉਸ ਨੂੰ ਰੱਦ ਨਹੀਂ ਕੀਤਾ ਗਿਆ।
ਦੇਖੋ, ਨਿਸ਼ਚਿਤ ਤੌਰ ਤੇ ਇਸ ਮਸਲੇ ਤੇ ਅੱਜ ਅਕਾਲੀ ਦਲ ਦਾ ਕੀ ਕੁਝ ਰੁਖ ਰਹਿੰਦਾ ਹੈ, ਇਹ ਸਵਾਲ ਜਿਹੜੇ ਨੇ ਉਹ ਮੀਟਿੰਗ ਤੋਂ ਪਹਿਲਾਂ ਤੇ ਮੀਟਿੰਗ ਤੋਂ ਬਾਅਦ ਵੀ ਪੁੱਛੇ ਜਾਣਗੇ। 12 ਵਜੇ ਮੀਟਿੰਗ ਜਿਹੜੀ ਹੈ ਬਲਵਿੰਦਰ ਸਿੰਘ ਭੁੰਦੜ ਹੋਰਾਂ ਦੀ ਅਗਵਾਈ ਦੇ ਵਿੱਚ ਸ਼ੁਰੂ ਹੋਏਗੀ। ਇੱਕ ਮਹੀਨਾ ਇਹ ਜਿਹੜੀ ਹੈ ਡਰਾਈਵ ਚੱਲੇਗੀ, ਮੈਂਬਰਸ਼ਿਪ ਡਰਾਈਵ ਚੱਲੇਗੀ, ਜਿਸ ਦੇ ਵਿੱਚ 10 ਰੁਪਏ ਜਾਣਕਾਰੀ ਮਿਲ ਰਹੀ ਹੈ ਕਿ ਮੈਂਬਰ ਬਣਨ ਦੇ 10 ਰੁਪਏ ਰਸੀਦ ਜਿਹੜੀ ਹੈ ਉਹ ਕੱਟੀ ਜਾਏਗੀ। ਔਰ ਅੱਜ ਪਾਰਲੀਮੈਂਟਰੀ ਬੋਰਡ ਦੀ ਬੈਠਕ ਹੈ। ਪਾਰਲੀਮੈਂਟਰੀ ਬੋਰਡ ਦੇ ਵਿੱਚ ਬਲਵਿੰਦਰ ਸਿੰਘ ਭੁੰਦੜ ਤੋਂ ਇਲਾਵਾ 5 ਮੈਂਬਰ ਨੇ ਜਿਹੜੇ ਅੱਜ ਮੈਂਬਰਸ਼ਿਪ ਡਰਾਈਵ ਦੀ ਸ਼ੁਰੂਆਤ ਕਰਨਗੇ ਔਰ ਉਸ ਤੋਂ ਬਾਅਦ ਹਰ ਜ਼ਿਲ੍ਹੇ ਦੇ ਵਿੱਚ ਵੱਧ ਤੋਂ ਵੱਧ ਮੈਂਬਰ ਜਿਹੜੇ ਨੇ ਉਹ ਭਰਤੀ ਕੀਤੇ ਜਾਣ, ਕਿਉਂਕਿ ਇੱਕ ਮਹੀਨੇ ਦੇ ਵਿੱਚ 25 ਲੱਖ ਮੈਂਬਰਾਂ ਦਾ ਜਿਹੜਾ ਭਰਤੀ ਕਰਨ ਦਾ ਟੀਚਾ ਜਿਹੜਾ ਅਕਾਲੀ ਦਲ ਦੇ ਵੱਲੋਂ ਰੱਖਿਆ ਗਿਆ ਵਾ। ਔਰ ਇਸ ਪੂਰੀ ਪ੍ਰਕਿਰਿਆ ਸ਼ੁਰੂ ਹੋਣ ਤੋਂ ਬਾਅਦ ਜਿਹੜਾ ਵਾ ਕਿਵੇਂ ਪ੍ਰਧਾਨ ਲਗਾਉਣਾ ਹੈ, ਕਿਵੇਂ ਬਾਕੀ ਲਗਾਣੇ ਨੇ, ਉਸ ਦੀ ਜਿਹੜੀ ਹੈ ਮੁਹਿੰਮ ਰਹੇਗੀ।
ਜੀ ਠੀਕ ਹੈ ਪੰਕਜ, ਪੂਰੀ ਜਾਣਕਾਰੀ ਤੁਹਾਡਾ ਬਹੁਤ ਬਹੁਤ ਧੰਨਵਾਦ। ਤਾਂ ਅਕਾਲੀ ਦਲ ਭਰਤੀ ਮੁਹਿੰਮ ਦਾ ਅੱਜ ਤੋਂ ਆਗਾਜ਼ ਹੋਣ ਜਾ ਰਿਹਾ। ਚੰਡੀਗੜ੍ਹ ਦੇ ਵਿੱਚ ਪਾਰਟੀ ਹੈੱਡਕੁਆਟਰ ਦਰਅਸਲ ਇਸ ਦੀ ਸ਼ੁਰੂਆਤ ਹੋਣੀ ਹੈ ਤੇ 20 ਫਰਵਰੀ ਤੱਕ ਇਹ ਭਰਤੀ ਮੁਹਿੰਮ ਚਲਾਈ ਜਾਵੇਗੀ।
ਅੱਗੇ ਵਧਾਂਗੇ ਤੇ ਗੱਲ ਕਰਾਂਗੇ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਦੀ। ਅੱਜ ਆਪਣੀ ਟਰਾਲੀ ਤੋਂ ਬਾਹਰ ਆਉਣਗੇ ਡੱਲੇਵਾਲ। ਸਟੇਜ ਦੇ ਨੇੜੇ ਹੀ ਓਪਨ ਟਰਾਲੀ ਦੇ ਵਿੱਚ ਡੱਲੇਵਾਲ ਰਹਿਣਗੇ। ਕਿਸਾਨ ਆਗੂਆਂ ਦਾ ਜੋ ਬਿਆਨ ਸਾਹਮਣੇ ਆਇਆ ਕਿ ਸਰੀਰ ਨੂੰ ਧੁੱਪ ਲਗਾਉਣ ਦੇ ਲਈ ਡੱਲੇਵਾਲ ਨੂੰ ਬਾਹਰ ਲਿਜਾਇਆ ਜਾਵੇਗਾ। ਸਿਹਤ ਸੁਧਰਨ ਤੋਂ ਬਾਅਦ ਤੁਰਨ ਫਿਰਨ ਦੀ ਵੀ ਕੋਸ਼ਿਸ਼ ਕਰਨਗੇ। ਡੱਲੇਵਾਲ ਦੇ ਮੈਡੀਕਲ ਏਡ ਲੈਣ ਤੇ ਕਿਸਾਨਾਂ ਦੇ ਵੱਲੋਂ ਜਵਾਬ ਦਿੱਤਾ ਗਿਆ ਕਿ ਡੱਲੇਵਾਲ ਨੇ ਮੈਡੀਕਲ ਲੈਣ ਤੋਂ ਇਨਕਾਰ ਕਰ ਦਿੱਤਾ ਸੀ। ਅਖੀਰ ਤੱਕ ਡੱਲੇਵਾਲ ਮੈਡੀਕਲ ਏਡ ਦੇ ਲਈ ਤਿਆਰ ਨਹੀਂ ਸਨ। ਕਿਸਾਨਾਂ ਦੀ ਅਪੀਲ ਤੇ ਡੱਲੇਵਾਲ ਦੁਖੀ ਮਨ ਦੇ ਨਾਲ ਤਿਆਰ ਹੋਏ। ਡੱਲੇਵਾਲ ਘੱਟੋ ਘੱਟ ਮੈਡੀਕਲ ਏਡ ਲੈਣ ਦੇ ਲਈ ਤਿਆਰ ਹੋਏ ਨੇ। ਕਈ ਰਾਉਂਡ ਦੇ ਵਿੱਚ ਕੇਂਦਰ ਦੇ ਅਧਿਕਾਰੀਆਂ ਦੇ ਨਾਲ ਮੀਟਿੰਗ ਹੋਈ। ਮੋਰਚੇ ਦੇ ਵੱਲੋਂ ਇਹ ਵੀ ਸਪਸ਼ਟ ਕੀਤਾ ਗਿਆ। ਦਰਅਸਲ ਪਰਸੋਂ ਹੀ ਜੋ ਕਿ ਕੇਂਦਰ ਸਰਕਾਰ ਦੇ ਵੱਲੋਂ 14 ਫਰਵਰੀ ਨੂੰ ਮੀਟਿੰਗ ਦਾ ਪ੍ਰਪੋਜ਼ਲ ਦਿੱਤਾ ਗਿਆ, ਉਸ ਤੋਂ ਬਾਅਦ 'ਚ ਸਹਿਮਤੀ ਬਣਦੀ ਹੈ, ਜਿਸ ਦੇ ਬਾਅਦ ਕਿਸਾਨ ਆਗੂ ਡੱਲੇਵਾਲ ਦੇ ਵੱਲੋਂ ਮੈਡੀਕਲ ਟ੍ਰੀਟਮੈਂਟ ਲੈਣਾ ਸ਼ੁਰੂ ਕੀਤਾ ਜਾਂਦਾ ਹੈ।
तमाम मंत्रालयों के अधिकारीगण और मंत्री उसकी तैयारियों में उनकी ड्यूटियां लगी हुई हैं। दूसरा, 8 फरवरी को दिल्ली चुनाव का नतीजा आएगा, 9 फरवरी तक आचार संहिता लगी हुई है। जब तक आचार संहिता लगी हुई है तब तक केंद्र सरकार यदि मीटिंग में किसी मुद्दे पर सहमति भी अगर बन जाती है तो वो घोषणा नहीं कर सकती कानूनी तौर पे। इसलिए उन्होंने कहा कि 12-13 तारीख को हमारा बजट पूरा हो जाएगा और उससे नेक्स्ट डे हम 14 तारीख को मीटिंग करने के लिए तैयार हैं। उन्होंने वहां पे यह प्रस्ताव रखा, जो हमने निवेदन किया उसके जवाब में उन्होंने ये बात कही। और जहां तक बात दिल्ली में मीटिंग करने की थी, उन्होंने कहा कि एक मीटिंग हम चंडीगढ़ कर ले, उससे अगले राउंड की जो बैठक होगी वो हम दिल्ली करने के लिए तैयार हैं, क्योंकि ये ऑल ओवर इंडिया का मुद्दा है, दोनों फोरमों के नेताओं को साउथ से भी आना पड़ता है। उसके बाद वो प्रस्ताव लेके, जो वो चिट्ठी लेके आए हुए थे, वो सरदार जगजीत सिंह डल्लेवाल जी के पास आए। वो चिट्ठी उनको पढ़ के सुनाई केंद्र के अधिकारियों ने। उसके बाद स्टेज पे आके केंद्र के अधिकारियों ने वो चिट्ठी माइक से पढ़ के सभी लोगों को सुनाई। सरदार जगजीत सिंह डल्लेवाल जी ने उस पे पहले असहमति दे दी कि भाई मैं कोई भी मेडिकल एड लेने के लिए तैयार नहीं हूं, मैं अनशन समाप्त नहीं करूंगा। डॉक्टरों का उस समय यह कहना था कि सरदार जगजीत सिंह डल्लेवाल जी के अंदर बाहर से पानी नहीं जा रहा है पिछले 72 घंटों से, और अंदर का जो पानी है वो उल्टियों के माध्यम से वो बाहर आ रहा है, तो उनका कंप्लीट डिहाइड्रेशन होने का खतरा बना हुआ है। और जिस तरीके से एकदम से उनका ब्लड प्रेशर बहुत ही ज्यादा हाई हो गया, तो डॉक्टरों ने उस समय प्रस्ताव रखा कि आप इमरजेंसी का मेडिकल इंजेक्शन ले लीजिए, जिसे सरदार जगजीत सिंह डल्लेवाल जी ने सिरे से खारिज कर दिया, सिरे से नकार दिया। और सुबह 6 बजे तक उनको लगातार उल्टियां पड़ती रही।
ਤਾਂ ਦਿੱਲੀ ਕੂਚ ਤੇ ਅੱਜ ਕਿਸਾਨਾਂ ਦੇ ਵੱਲੋਂ ਸਥਿਤੀ ਸਾਫ਼ ਕੀਤੀ ਜਾਵੇਗੀ। ਬਾਅਦ ਦੁਪਹਿਰ ਪ੍ਰੈਸ ਕਾਨਫਰੰਸ ਕੀਤੀ ਜਾਵੇਗੀ, ਦਿੱਲੀ ਕੂਚ ਨੂੰ ਲੈ ਕੇ ਜਾਣਕਾਰੀ ਦੇਣਗੇ। ਸ਼ੰਭੂ ਮੋਰਚੇ ਨੇ ਦਰਅਸਲ ਆ ਭਲਕੇ ਦਿੱਲੀ ਕੂਚ ਦੀ ਗੱਲ ਕਹੀ ਸੀ, ਪਰ ਇਸ ਦੇ ਵਿਚਾਲੇ ਕੇਂਦਰ ਸਰਕਾਰ ਦੇ ਵੱਲੋਂ ਪਰਸੋਂ ਜੋ ਕਿ ਦੋਵੇਂ ਫੋਰਮਾਂ ਨੂੰ, ਯਾਨੀ ਕਿ ਖਨੌਰੀ ਤੇ ਸ਼ੰਭੂ ਮੋਰਚੇ ਨੂੰ 14 ਫਰਵਰੀ ਨੂੰ ਜਿਹੜਾ ਕਿ ਗੱਲਬਾਤ ਦਾ ਸੱਦਾ ਦਿੱਤਾ ਗਿਆ, ਪ੍ਰਪੋਜ਼ਲ ਦਿੱਤਾ ਗਿਆ। ਤਾਂ ਇਸ ਤੋਂ ਪਹਿਲਾਂ ਹੀ ਹਾਲਾਂਕਿ 21 ਫਰਵਰੀ ਨੂੰ ਜਿਹੜਾ ਕਿ ਯਾਨੀ ਕਿ 21 ਜਨਵਰੀ ਨੂੰ ਯਾਨੀ ਕਿ ਕੱਲ ਦਿੱਲੀ ਕੂਚ ਦੀ ਗੱਲ ਕਹੀ ਗਈ ਸੀ। ਤਾਂ ਹੁਣ ਵੇਖਣਾ ਹੋਵੇਗਾ ਕਿ ਕੀ ਦਿੱਲੀ ਕੂਚ ਵਾਲਾ ਫੈਸਲਾ ਵਾਪਸ ਲਿਆ ਜਾਂਦਾ ਹੈ। ਇਸ ਨੂੰ ਲੈ ਕੇ ਬਾਅਦ ਦੁਪਹਿਰ ਪ੍ਰੈਸ ਕਾਨਫਰੰਸ ਕਰਕੇ ਬਕਾਇਦਾ ਜਾਣਕਾਰੀ ਦਿੱਤੀ ਜਾਵੇਗੀ।
जो दिल्ली आंदोलन 2 लगभग 12 महीने कुछ दिनों में पूरे कर लेगा और 13 फरवरी के बाद यह आंदोलन अपनी मांगों को लेकर लगातार आगे बढ़ रहा है। इनका मुख्यतः निशाना एमएसपी लीगल गारंटी कानून, किसान मजदूर की कर्ज माफी, इसी के साथ साथ C250 के अनुसार फसलों के दाम, फसली बीमा योजना, आदिवासियों की संविधान की 5वीं अनुसूची, मजदूरों की 200 दिन नरेगा अच्छी दिहाड़ी अति आदि मांगे लेकर चल रहा है। और ये आंदोलन अपनी मांगे मनवाने तक जारी रहेगा। दोपहर बाद शंभू बॉर्डर पर प्रेस कॉन्फ्रेंस पीसी करेंगे और जो कल जथा रवाना करना है उनकी सभी डिटेल्स देश के समक्ष रखी जाएगी। सरकार की एजेंसियों का, कुछ ऑफिसरों का आंदोलन को, जो आंदोलन में फूट डालने का अथवा इस तरह का चाराजोई हो रही है, इसको हम कभी भी कामयाब नहीं होने देंगे।
ਅੱਜ ਅਮਰੀਕਾ ਦੇ ਰਾਸ਼ਟਰਪਤੀ ਵਜੋਂ ਸਹੁੰ ਚੁੱਕਣਗੇ ਡੋਨਾਲਡ ਟਰੰਪ। ਅਮਰੀਕਾ ਦੇ 47ਵੇਂ ਰਾਸ਼ਟਰਪਤੀ ਵਜੋਂ ਉਹਨਾਂ ਦੇ ਹਲਫ ਲਿਆ ਜਾਵੇਗਾ। ਦੂਜੀ ਵਾਰ USA ਦੇ ਰਾਸ਼ਟਰਪਤੀ ਬਣਨਗੇ ਟਰੰਪ। ਭਾਰਤੀ ਸਮੇਂ ਦੇ ਮੁਤਾਬਿਕ ਰਾਤ 10:30 ਵਜੇ ਇਹ ਸਹੁੰ ਚੁੱਕ ਸਮਾਗਮ ਹੋਣ ਜਾ ਰਿਹਾ ਹੈ। ਕੜਾਕੇ ਦੀ ਠੰਡ ਦੇ ਕਾਰਨ ਅਮਰੀਕੀ ਸੰਸਦ ਦੇ ਅੰਦਰ ਇਹ ਸਮਾਗਮ ਹੋਵੇਗਾ। ਪਹਿਲੀ ਵਾਰ ਸਹੁੰ ਚੁੱਕ ਸਮਾਗਮ ਦੇ ਵਿੱਚ ਵਿਦੇਸ਼ੀ ਮਹਿਮਾਨ ਸ਼ਾਮਲ ਹੋਣਗੇ। ਵਿਦੇਸ਼ ਮੰਤਰੀ ਐਸ ਜੈਸ਼ੰਕਰ ਵੀ ਸ਼ਾਮਲ ਹੋਣਗੇ। ਵਾਸ਼ਿੰਗਟਨ ਦੇ ਵਿੱਚ ਇੱਕ ਨਿੱਜੀ ਰਿਸੈਪਸ਼ਨ ਦੇ ਵਿੱਚ ਭਾਰਤ ਦੇ ਸਭ ਤੋਂ ਅਮੀਰ ਕਾਰੋਬਾਰੀ ਮੁਕੇਸ਼ ਅੰਬਾਨੀ ਤੇ ਉਹਨਾਂ ਦੀ ਪਤਨੀ ਨੀਤਾ ਅੰਬਾਨੀ ਨੇ ਡੋਨਾਲਡ ਟਰੰਪ ਦੇ ਨਾਲ ਮੁਲਾਕਾਤ ਕੀਤੀ। ਦੋਵਾਂ ਨੇ ਉਹਨਾਂ ਨੂੰ ਦੂਜੀ ਵਾਰ ਰਾਸ਼ਟਰਪਤੀ ਬਣਨ ਤੇ ਵਧਾਈ ਦਿੱਤੀ ਹੈ। ਰਿਲਾਇੰਸ ਫਾਊਂਡੇਸ਼ਨ ਨੇ ਇਸ ਮੁਲਾਕਾਤ ਦਾ ਵੀਡੀਓ ਟਵਿੱਟਰ ਤੇ ਸਾਂਝਾ ਕੀਤਾ ਹੈ। ਮੁਕੇਸ਼ ਅੰਬਾਨੀ ਤੇ ਨੀਤਾ ਅੰਬਾਨੀ ਨੇ ਉਮੀਦ ਜਤਾਈ ਹੈ ਕਿ ਟਰੰਪ ਦੀ ਅਗਵਾਈ ਦੇ ਵਿੱਚ ਭਾਰਤ ਤੇ ਅਮਰੀਕਾ ਦੇ ਸਬੰਧਾਂ 'ਚ ਨਵੀਂ ਮਜ਼ਬੂਤੀ ਆਵੇਗੀ ਤੇ ਦੋਵੇਂ ਦੇਸ਼ਾਂ ਦੇ ਵਿਚਾਲੇ ਸਬੰਧ ਹੋਰ ਮਜ਼ਬੂਤ ਹੋਣਗੇ। ਟਰੰਪ ਨੇ ਵੀ ਅੰਬਾਨੀ ਪਰਿਵਾਰ ਦੀ ਹਾਜ਼ਰੀ ਕਬੂਲ ਕਰਦਿਆਂ ਉਹਨਾਂ ਦਾ ਆਉਣ ਦੇ ਲਈ ਧੰਨਵਾਦ ਕੀਤਾ। ਟਰੰਪ ਪਹਿਲਾਂ 2016 ਤੋਂ ਲੈ ਕੇ 2020 ਤੱਕ ਸੰਯੁਕਤ ਰਾਜ ਅਮਰੀਕਾ ਦੇ ਰਾਸ਼ਟਰਪਤੀ ਰਹਿ ਚੁੱਕੇ ਨੇ।
People in our country that are probably worse that we allowed in. But we will quickly reestablish control of our sovereign territory and borders. We will expel every single illegal alien, gang member, and migrant criminal operating on American soil and remove the savage gang Tren de Aragua from the United States. Here's
ਰੁਖ ਕਰਾਂਗੇ ਅਗਲੀ ਵੱਡੀ ਖਬਰ ਦਾ। ਰਾਜੋਆਣਾ ਦੀ ਅਰਜ਼ੀ ਤੇ ਅੱਜ ਸੁਪਰੀਮ ਕੋਰਟ ਦੇ ਵਿੱਚ ਸੁਣਵਾਈ ਹੋਵੇਗੀ। ਰਾਜੋਆਣਾ ਨੇ ਰਹਿਮ ਪਟੀਸ਼ਨ ਤੇ ਜਲਦ ਫੈਸਲੇ ਦੀ ਦਰਅਸਲ ਮੰਗ ਕੀਤੀ ਹੈ। ਸੁਪਰੀਮ ਕੋਰਟ ਦੀ ਸਪੈਸ਼ਲ ਬੈਂਚ ਇਸ ਤੇ ਸੁਣਵਾਈ ਕਰੇਗੀ। ਪਿਛਲੀ ਸੁਣਵਾਈ ਦੇ ਵਿੱਚ ਸੁਪਰੀਮ ਕੋਰਟ ਨੇ ਰਹਿਮ ਪਟੀਸ਼ਨ ਤੇ ਕੇਂਦਰ ਨੂੰ 4 ਹਫ਼ਤਿਆਂ ਦੇ ਵਿੱਚ ਫੈਸਲਾ ਲੈਣ ਦੇ ਲਈ ਕਿਹਾ ਸੀ। ਹਾਲਾਂਕਿ ਕੇਂਦਰ ਸਰਕਾਰ ਨੇ ਹੋਰ ਸਮਾਂ ਮੰਗਦਿਆਂ ਕਿਹਾ ਸੀ ਕਿ ਮਾਮਲੇ ਦੀ ਸੰਵੇਦਨਸ਼ੀਲਤਾ ਨੂੰ ਦੇਖਦਿਆਂ ਏਜੰਸੀਆਂ ਤੋਂ ਹੋਰ ਜਾਣਕਾਰੀ ਹਾਸਲ ਕੀਤੇ ਜਾਣ ਦੀ ਲੋੜ ਹੈ। ਤਾਂ ਇਸ ਦੇ ਵਿਚਾਲੇ ਅੱਜ ਸੁਪਰੀਮ ਕੋਰਟ ਦੇ ਵਿੱਚ ਰਾਜੋਆਣਾ ਦੀ ਅਰਜ਼ੀ ਤੇ ਜੋ ਕਿ ਸੁਣਵਾਈ ਹੋਣ ਜਾ ਰਹੀ ਹੈ। ਰਾਜੋਆਣਾ ਨੇ ਰਹਿਮ ਪਟੀਸ਼ਨ ਤੇ ਜਲਦ ਫੈਸਲੇ ਦੀ ਮੰਗ ਕੀਤੀ ਹੈ। ਦਰਅਸਲ ਇਹ ਰਹਿਮ ਦੀ ਪਟੀਸ਼ਨ ਸਾਲ 2012 ਤੋਂ ਲਗਾਤਾਰ ਪੈਂਡਿੰਗ ਹੈ, ਜਿਸ ਨੂੰ ਲੈ ਕੇ ਲਗਾਤਾਰ ਇਹ ਮੰਗ ਵੀ ਕੀਤੀ ਜਾ ਰਹੀ ਹੈ ਸ਼੍ਰੋਮਣੀ ਕਮੇਟੀ ਦੇ ਵੱਲੋਂ, ਉੱਥੇ ਰਾਜੋਆਣਾ ਦੇ ਵੱਲੋਂ ਕਿ ਇਸ ਨੂੰ ਲੈ ਕੇ ਜਲਦ ਕੋਈ ਫੈਸਲਾ ਲਿਆ ਜਾਵੇ। ਤੇ ਇਸ ਦੇ ਵਿਚਾਲੇ ਅੱਜ ਇਹ ਸੁਣਵਾਈ ਹੋਵੇਗੀ। ਸੁਪਰੀਮ ਕੋਰਟ ਦੀ ਸਪੈਸ਼ਲ ਬੈਂਚ ਇਸ ਤੇ ਸੁਣਵਾਈ ਕਰੇਗੀ। ਤਾਂ ਬਲਵੰਤ ਸਿੰਘ ਰਾਜੋਆਣਾ ਦੀ ਅਰਜ਼ੀ ਤੇ ਅੱਜ ਸੁਪਰੀਮ ਕੋਰਟ ਦੇ ਵਿੱਚ ਅਹਿਮ ਸੁਣਵਾਈ ਹੋਵੇਗੀ। ਰਾਜੋਆਣਾ ਨੇ ਰਹਿਮ ਪਟੀਸ਼ਨ ਤੇ ਜਲਦ ਫੈਸਲੇ ਦੀ ਇਸ ਪਟੀਸ਼ਨ ਦੇ ਜ਼ਰੀਏ ਮੰਗ ਕੀਤੀ ਹੈ। ਸੁਪਰੀਮ ਕੋਰਟ ਦੀ ਸਪੈਸ਼ਲ ਬੈਂਚ ਇਸ ਨੂੰ ਲੈ ਕੇ ਸੁਣਵਾਈ ਕਰੇਗੀ। ਪਿਛਲੀ ਸੁਣਵਾਈ ਦੇ ਵਿੱਚ ਸੁਪਰੀਮ ਕੋਰਟ ਨੇ ਰਹਿਮ ਪਟੀਸ਼ਨ ਤੇ ਦਰਅਸਲ ਕੇਂਦਰ ਨੂੰ 4 ਹਫ਼ਤਿਆਂ ਦੇ ਵਿੱਚ ਫੈਸਲਾ ਲੈਣ ਦੇ ਲਈ ਕਿਹਾ ਸੀ। ਹਾਲਾਂਕਿ ਕੇਂਦਰ ਸਰਕਾਰ ਨੇ ਹੋਰ ਸਮਾਂ ਮੰਗਦਿਆਂ ਕਿਹਾ ਸੀ ਕਿ ਮਾਮਲੇ ਦੀ ਸੰਵੇਦਨਸ਼ੀਲਤਾ ਨੂੰ ਦੇਖਦਿਆਂ ਏਜੰਸੀਆਂ ਤੋਂ ਹੋਰ ਜਾਣਕਾਰੀ ਹਾਸਲ ਕੀਤੇ ਜਾਣ ਦੀ ਲੋੜ ਹੈ।